Sant ka Marg ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸੰਤਾਂ ਦੀ ਅਚਰਜ ਸਾਖੀ ਆਪਾਂ ਅਗਮ ਅਗਾਧ ਪੁਰਖ ਕਿਤਾਬ ਦੇ ਵਿੱਚੋਂ ਆਪ ਜੀ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸਾਰੇ ਜਾਣੇ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸੰਤਨ ਕੀ ਅਚਰਜ ਸਾਖੀ baba attar singh ji ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ, ਤੇ ਉਸ ਵਿੱਚ ਵਿਦਵਾਨਾਂ ਨੇ ਜ਼ਿਕਰ ਕੀਤਾ ਹੈ, ਕਹਿੰਦੇ ਇੱਕ ਦਿਨ ਅਜਿਹਾ ਆਇਆ ਜਦੋਂ ਭਾਈ ਗੋਪਾਲ ਸਿੰਘ ਨੇ ਭਾਈ ਨਰਾਇਣ ਸਿੰਘ ਨੂੰ ਚਮਤਕਾਰ ਸੁਣਾਇਆ ਕਿ ਕੱਲ੍ਹ ਸ਼ਾਮ ਦੇ ਦੀਵਾਨ ਤੋਂ ਮਗਰੋਂ ਰਾਤ ਨੂੰ ਮੈਂ ਵੈਲੀ ਵਿੱਚ ਹੀ ਰਿਹਾ। ਕੁਝ ਰਾਤ ਲੰਘੀ ਤੋਂ ਇੱਕ ਅਚਰਜ ਵੇਖਿਆ ਕਿ ਸ਼੍ਰੀ Sant baba attar singh ji ਮਹਾਰਾਜ ਉਹਨਾਂ ਦੇ ਤੰਬੂ ਦੇ ਚੁਫੇਰੇ ਸਨਦਬੱਧ ਇੱਕ ਨੂਰਾਨੀ ਘੋੜ ਸਵਾਰ ਪਹਿਰਾ ਦੇ ਰਿਹਾ ਸੀ। ਇਹ ਅਚਰਜ, ਇਹ ਕੌਤਕ ਉਹਨਾਂ ਨੇ ਖੁਦ ਵੇਖਿਆ ਸੀ। ਤੇ ਸਾਧ ਸੰਗਤ ਜਦੋਂ ਵੇਖਿਆ ਨਾ ਕਿ ਘੋੜ ਸਵਾਰ ਪਹਿਰਾ ਦੇ ਰਿਹਾ ਹੈ, ਇਹ ਤੰਬੂ ਦੇ ਚੁਫੇਰੇ ਪਰਿਕਰਮਾ ਕਰਦਾ, ਕਦੀ ਕਦੀ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਵੀ ਬੋਲਦਾ, ਜੈਕਾਰੇ ਲਾਉਂਦਾ। ਔਰ ਮੇਰਾ ਵਿਚਾਰ ਹੈ ਕਿ ਵਿਰਧ ਪਾਲਕ ਸਤਿਗੁਰੂ ਕਲਗੀਧਰ ਪਿਤਾ ਆਪਣੇ ਪਰਮ ਸੇਵਕ baba attar singh ji ਦੀ ਰੱਖਿਆ ਕਰ ਰਹੇ ਸਨ। ਸੋ ਤੁਸੀਂ ਅੱਜ ਰਾਤ ਮੇਰੇ ਨਾਲ ਚੱਲ ਕੇ ਇਹ ਦ੍ਰਿਸ਼ ਵੇਖ ਕੇ ਨਿਰਣੈ ਕਰ ਸਕਦੇ ਹੋ। ਭਾਈ ਗੋਪਾਲ ਸਿੰਘ ਨੇ ਕਹਿੰਦੇ ਜਦੋਂ ਇਹ ਗੱਲ ਕਹੀ, ਉਸ ਵਕਤ ਕਹਿੰਦੇ ਸਾਰੇ ਸ਼ੌਕ ਹੋ ਗਏ ਵੀ ਇਹ ਕਿਵੇਂ ਹੋ ਸਕਦਾ, ਹੋ ਸਕਦਾ ਇਹਨਾਂ ਨੂੰ ਭੁਲੇਖਾ ਪਿਆ ਹੋਵੇ। ਤੇ ਸਾਧ ਸੰਗਤ ਉਹਨਾਂ ਨੇ ਇਹ ਗੱਲ ਜਦੋਂ ਸਾਰਿਆਂ ਨੂੰ ਆਖੀ ਸੀ ਨਾ, ਯਕੀਨ ਕਰ ਲਿਆ ਸੀ, ਕਿਉਂਕਿ ਮਹਾਂਪੁਰਖਾਂ ਦਾ ਜਿਹੜਾ ਜੀਵਨ ਸੀ ਅਜਿਹਾ ਸੀ। ਕਹਿੰਦੇ ਦੂਸਰਾ ਦਿਨ ਜਦੋਂ ਆਇਆ, ਸ਼ਾਮ ਦੇ ਦੀਵਾਨਾਂ ਤੋਂ ਮਗਰੋਂ ਭਾਈ ਗੋਪਾਲ ਸਿੰਘ ਭਾਈ ਨਰੈਣ ਸਿੰਘ ਤੇ ਵੱਖੋ ਵੱਖ ਬੈਠ ਕੇ ਇਹ ਦ੍ਰਿਸ਼ ਵੇਖਣ ਲੱਗੇ। ਤੇ ਵੱਡੀ ਰਾਤ ਗਈ ਤਾਂ ਕਹਿੰਦੇ ਚਮਤਕਾਰੀ ਤੇਜਸਵੀ ਪੁਰਸ਼ ਪਰਿਕਰਮਾ ਕਰਦਾ ਹੋਇਆ ਨਜ਼ਰੀ ਪਿਆ। ਅਚਰਜ ਇਹ ਸੀ ਕਿ ਜਿਸ ਤਰ੍ਹਾਂ ਤਿੰਨ ਪਾਸੇ ਧਰਤੀ ਤੇ ਉਸ ਦਾ ਘੋੜਾ ਚੱਲ ਰਿਹਾ ਸੀ, ਉਸੇ ਤਰ੍ਹਾਂ ਜਿਹਲਮ ਨਦੀ ਦੇ ਪਾਣੀ ਤੇ ਵੀ ਤੁਰਦਾ ਨਜ਼ਰ ਆਇਆ। ਪਰਿਕਰਮਾ ਪੂਰੀ ਕਰਕੇ ਇਹ ਅਲੌਕਿਕ ਸਿੰਘ ਜਵਾਬ ਦੇ ਵਿੱਚ ਗੁਰਬਰ ਅਕਾਲ ਦਾ ਜੈਕਾਰਾ ਬੁਲਾਇਆ।
ਇਸ ਤਰ੍ਹਾਂ ਭਾਈ ਗੋਪਾਲ ਸਿੰਘ ਜਵਾਬ ਦੇ ਵਿੱਚ ਗੁਰਬਰ ਅਕਾਲ ਦਾ ਜੈਕਾਰਾ ਬੋਲਦੇ ਰਹੇ ਤੇ ਦੋਨੋਂ ਪ੍ਰੇਮੀ ਇਸ ਚਮਤਕਾਰੀ ਦ੍ਰਿਸ਼ ਦੇ ਕਾਰਨ ਅਚਰਜਤਾ ਦੇ ਨਾਲ ਵਿਸਮੈ ਹੋ ਗਏ, ਭਾਵ ਵੇਖ ਕੇ ਅਚਰਜ ਹੋ ਗਏ ਇਹ ਕੌਤਕ ਨੂੰ। ਅਜਿਹਾ ਕੀ ਹੋਇਆ, ਅਜਿਹਾ ਇਹ ਕੌਤਕ ਵਾਪਰਿਆ ਹੈ। ਕਹਿੰਦੇ ਮਨ ਦੇ ਵਿੱਚ ਇੱਕ ਅਜਿਹਾ ਚਾਅ ਸੀ। ਹੁਣ ਜੇ ਦੱਸਦੇ ਸੀ ਤਾਂ ਵੀ ਉਲੰਘਣਾ ਸੀ, ਨਹੀਂ ਦੱਸਦੇ ਸੀ ਤਾਂ ਮਨ ਦੇ ਵਿੱਚ ਅਚਰਜਤਾ ਸੀ ਵੀ ਇਹ ਕਿਵੇਂ ਹੋ ਸਕਦਾ, ਯਕੀਨ ਜਿਹਾ ਨਹੀਂ ਹੋਇਆ। ਪਰ ਥੋੜ੍ਹਾ ਬਹੁਤਾ ਸੋਚਣ ਤੋਂ ਬਾਅਦ ਕਹਿੰਦੇ ਯਕੀਨ ਹੋਇਆ ਵੀ ਹਾਂ, ਇਹ ਗੱਲ ਸੱਚੀ ਹੈ, ਸਾਡੀਆਂ ਅੱਖਾਂ ਨੇ ਜੋ ਵੇਖਿਆ ਉਹ ਸੱਚ ਹੈ। ਕਈ ਵਾਰੀ ਅਸੀਂ ਵੇਖ ਤੇ ਲੈਂਦੇ ਹਾਂ, ਅਸੀਂ ਆਪਣੇ ਆਪ ਨੂੰ ਵਿਸ਼ਵਾਸ ਨਹੀਂ ਦਿਵਾ ਪਾਉਂਦੇ ਵੀ ਇਹ ਸੱਚ ਹੈ ਕਿ ਝੂਠ ਹੈ। ਕਹਿੰਦੇ ਅੰਮ੍ਰਿਤ ਵੇਲੇ ਦੇ ਦੀਵਾਨ ਤੋਂ ਬਾਅਦ ਇਕਾਂਤ ਸਮਾਂ ਵੇਖ ਕੇ ਦੋਨੋਂ ਪ੍ਰੇਮੀਆਂ ਨੇ ਸ੍ਰੀ Sant ਜੀ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਰਾਤ ਦਾ ਚਮਤਕਾਰੀ ਵਾਕਿਆ ਸੁਣਾਇਆ। ਤੇ ਨਾਲ ਹੀ ਕਹਿੰਦੇ ਹੱਥ ਜੋੜ ਕੇ ਇਹ ਬੋਲੇ, ਕਹਿੰਦੇ ਸਾਡਾ ਨਿਸ਼ਚੈ ਇਹ ਹੈ ਕਿ ਅਲੌਕਿਕ ਤੇਜਸਵੀ ਘੋੜ ਸਵਾਰ ਪੁਰਸ਼ ਜੋ ਕਿ ਸਵੈਂ ਖੁਦ ਕਲਗੀਧਰ ਪਿਤਾ ਜੀ ਆਪ ਜੀ ਦੀ ਰੱਖਿਆ ਵਾਸਤੇ ਆਏ ਪ੍ਰਤੀਤ ਹੁੰਦੇ ਨੇ। ਸਾਨੂੰ ਲੱਗਦਾ ਹੈ ਕਿ ਸਤਿਗੁਰੂ ਖੁਦ ਆਪ ਜੀ ਦੀ ਜਿਹੜੀ ਹੈ ਉਹ ਰੱਖਿਆ ਕਰ ਰਹੇ ਨੇ। Baba attar singh ji ਮਹਾਂਪੁਰਖਾਂ ਨੇ ਨਿਮਰਤਾ ਪੂਰਵਕ ਹੱਥ ਜੋੜ ਕੇ ਫਰਮਾਇਆ, ਕਹਿੰਦੇ ਪ੍ਰੇਮਿਓ, ਸਤਿਗੁਰੂ ਕਲਗੀਧਰ ਪਿਤਾ ਜੀ ਤਾਂ ਅਕਾਲੀ ਜੋਤ ਨੇ, ਸਵੈਂ ਈਸ਼ਵਰ ਨੇ, ਉਹ ਤੇ ਬ੍ਰਹਮ ਜੋਤ ਨੇ ਸਵੈਂ, ਔਰ ਉਹਨਾਂ ਦੀਆਂ ਸ਼ਹੀਦੀ ਫੌਜਾਂ ਗਰੀਬ ਦਾਸਾਂ ਦੀ ਜ਼ਰੂਰ ਰੱਖਿਆ ਕਰਨ ਦਾ ਉਪਕਾਰ ਕਰਦੀਆਂ ਨੇ, ਤਾਂ ਕਿ ਸੇਵਕ ਅਵਗਿਆ ਨਾ ਕਰੇ, ਮਨਮਤ ਨਾ ਕਰੇ। ਤੇ ਮੁੜ ਉਹਨਾਂ ਨੇ ਕਿਹਾ, ਪਰ ਜੇਕਰ ਕੋਈ ਪ੍ਰੇਮੀ ਭਵਿੱਖ ਦੇ ਵਿੱਚ ਅਜਿਹਾ ਕੌਤਕ ਵੇਖੇ ਤਾਂ ਮੁੜ ਪ੍ਰਗਟ ਨਾ ਕਰੋ, ਇਹ ਨਾ ਕਹੋ ਵੀ ਅਸੀਂ ਵੇਖਿਆ। ਇਹ ਚੀਜ਼ਾਂ ਜਿਹੜੀਆਂ ਨੇ ਇਹਨਾਂ ਤੋਂ ਗੁਰੇਜ਼ ਕਰੋ। ਗੁਰਮੁਖ ਪਿਆਰਿਓ, ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ Baba attar singh ji ਨੂੰ ਇਤਿਹਾਸਕਾਰ ਕਹਿੰਦੇ ਨੇ ਦੋ ਵਾਰ ਜਿਹੜੇ ਨੇ ਉਹਨਾਂ ਨੇ ਖੁੱਲ੍ਹੇ ਦਿਦਾਰੇ ਦਿੱਤੇ ਨੇ, ਪਰ ਮੈਂ ਕਹਿੰਦਾ ਵੀ ਜਿਸ ਹਿਸਾਬ ਦੇ ਨਾਲ Baba attar singh ji ਮਹਾਂਪੁਰਖਾਂ ਦੀ ਬੰਦਗੀ ਹੈ ਪਿਆਰਿਓ, ਇਹ ਨਹੀਂ ਪਤਾ ਵੀ ਉਹਨਾਂ ਨੂੰ ਕਿੰਨੀ ਵਾਰ ਦਿਦਾਰੇ ਹੋਏ ਹੋਣੇ ਮਹਾਂਪੁਰਖਾਂ ਦੇ। ਮਹਾਂ ਮਹਾਂਪੁਰਖਾਂ ਨੇ ਕਿੰਨੀ ਵਾਰ ਦਿਦਾਰੇ ਕੀਤੇ ਹੋਣੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਦੇ। ਕਹਿੰਦੇ ਬਹੁਤ ਸਾਰੇ ਅਜਿਹੇ ਵਾਕਿਆਤ ਨੇ ਉਹਨਾਂ ਦੇ ਜੀਵਨ ਦੇ ਵਿੱਚ ਜੋ ਆਪਾਂ ਨੂੰ ਮਿਲਦੇ ਨੇ ਸਾਧ ਸੰਗਤ, ਜੋ ਆਪਾਂ ਨੂੰ ਵੀ ਅਚਰਜ ਕਰ ਦਿੰਦੇ ਨੇ, ਕਈ ਵਾਰ ਤਾਂ ਆਪਾਂ ਨੂੰ ਵੀ ਅਚਰਜ ਕਰ ਦਿੰਦੇ ਨੇ, ਕਿਉਂਕਿ ਸਤਿਗੁਰੂ ਕਹਿੰਦੇ ਨੇ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਿਹੜੀ ਇਹ ਅੰਤਰ ਆਤਮਾ ਹੈ ਨਾ, ਇਹਦਾ ਅੰਧੇਰਾ ਨਾ ਜਿਹੜਾ ਅੰਦਰ ਉਹ ਮਿਟ ਜਾਂਦਾ ਹੈ। ਜਨਮ ਜਨਮਾਂ ਦੀ ਸੋਈ ਹੋਈ ਇਹ ਆਤਮਾ ਫਿਰ ਜਾਗ ਜਾਂਦੀ ਹੈ। ਜਦੋਂ ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਜਦੋਂ ਪੂਰਬਲੇ ਕੀਤੇ ਹੋਏ ਕਰਮਾਂ ਦੇ ਨਾਲ ਹੁਣ ਵਾਲੇ ਕਰਮ ਜਿਹੜੇ ਨੇ ਉਹ ਜਾਗ ਪੈਂਦੇ ਨੇ। ਭੇਟਿਓ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ, ਜਦੋਂ ਪੂਰਨ ਸਤਿਗੁਰੂ ਦਾ ਮਿਲਾਪ ਹੋ ਜਾਏ, ਸਤਿਗੁਰੂ ਦੀ ਕਿਰਪਾ ਹੋ ਜਾਏ ਤੇ ਸਾਧ ਸੰਗਤ ਫਿਰ ਤੇ ਜਿਹੜੇ ਇਹ ਐਸੇ ਕੌਤਕ ਵਾਪਰਦੇ ਜ਼ਰੂਰ ਨੇ। Baba attar singh ji ਮਹਾਂਪੁਰਖਾਂ ਨੇ ਇੰਨੀ ਬੰਦਗੀ ਕੀਤੀ, ਇੰਨਾ ਗੁਰੂ ਦਾ ਜਸ ਕੀਤਾ ਤੇ ਇੰਨੇ ਲੋਕਾਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਨਾਲ ਜੋੜਿਆ। ਤੇ ਸਾਧ ਸੰਗਤ ਇਹ ਗੱਲ ਆਪਾਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ baba attar singh ji ਮਹਾਂਪੁਰਖਾਂ ਦਾ ਜਿਹੜਾ ਜੀਵਨ ਹੈ ਕਿੰਨਾ ਮਹਾਨ ਤੇ ਕਿੰਨਾ ਪਵਿੱਤਰ ਜੀਵਨ ਹੈ। ਉਹਨਾਂ ਦੇ ਜੀਵਨ ਦਾ ਕੋਈ ਸਾਨੀ ਨਹੀਂ, ਉਹਨਾਂ ਦੇ ਜੀਵਨ ਦਾ ਕੋਈ ਮੁਕਾਬਲਾ ਨਹੀਂ। ਸਾਧ ਸੰਗਤ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦਾ ਸਭ ਤੋਂ ਵੱਧ ਸਤਿਕਾਰ ਕਰਨ ਦਾ ਜਿਹੜਾ ਸਿਹਰਾ ਹੈ ਉਹ baba attar singh ji ਹੋਰਾਂ ਦੇ ਸਿਰ ਤੇ ਸਜਦਾ ਹੈ। ਕਈ ਕਈ ਘੰਟੇ ਮੱਥਾ ਟੇਕਦੇ ਰਹਿਣਾ, ਗੁਰੂ ਨੂੰ ਨਮਸਕਾਰ ਕਰਦੇ ਰਹਿਣਾ, ਮਸਤਕ ਦੇ ਵਿੱਚੋਂ ਖੂਨ ਤੱਕ ਚੋਣ ਜਾਂਦਾ ਸੀ। ਤੇ ਕਿਸੇ ਨੇ ਪੁੱਛਿਆ ਵੀ ਇਹ ਕੀ ਹੈ, ਤੇ ਮਹਾਂਪੁਰਖ ਕਹਿੰਦੇ ਨੇ ਭਾਈ ਜਿਹੜੇ ਮੈਨੂੰ ਰੱਬ ਸਮਝ ਕੇ, Sant ਸਮਝ ਕੇ ਮੱਥਾ ਟੇਕ ਜਾਂਦੇ ਨੇ, ਕਹਿੰਦੇ ਮੈਂ ਉਹਨਾਂ ਦੀਆਂ ਮੈਨੂੰ ਕੀਤੀਆਂ ਹੋਈਆਂ ਜਿਹੜੀਆਂ ਨਮਸਕਾਰਾਂ ਨੇ ਮੈਂ ਗੁਰੂ ਤੱਕ ਪਹੁੰਚਾ ਰਿਹਾ ਹਾਂ। ਐਸੇ Sant ਸਨ baba attar singh ji ਮਹਾਂਪੁਰਖ। ਸੋ ਪਿਆਰਿਓ, ਉਹਨਾਂ ਦੇ ਜੀਵਨ ਵਿੱਚੋਂ ਸਾਖੀਆਂ ਆਪਾਂ ਸਾਂਝੀਆਂ ਕਰਦੇ ਜਾਵਾਂਗੇ। ਚੈਨਲ ਦੇ ਨਾਲ ਬਣੇ ਰਹੋ, ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।